ਚਾਹੀਦਾ। ਟੋਆ ਹੈ ਬਾਈ ਡੂੰਘਾ ਹੀ ਆ, ਟਰੱਕ ਵਾਲੇ ਵੀ ਵਿਚਾਰੇ ਕਿਆ ਕਰਨ। ਦੇਖੋ ਤੁਸੀਂ ਕਿੱਡਾ ਟੋਆ ਦਾ, ਆਪਣੀ ਥਾਰ ਵੀ ਲਿਬੜਨਗੇ। ਦੇਖੋ ਬਾਈ ਕਿੰਨੀ ਕਿੰਨੀ ਮਿੱਟੀ ਚੜ੍ਹ ਗਈ ਟਾਇਰਾਂ ਦੇ ਉੱਪਰ। ਚਲੋ ਕੋਈ ਨਾ ਬਾਈ, ਕੰਮ ਆ ਬਾਈ। ਜਿੱਕਣਾ ਗਿੱਲਾ ਗੁੱਲਾ ਗਾਰਾ ਗੂਰਾ ਹੋਇਆ, ਬਾਕੀ ਮਾੜੇ ਮੋਟੇ ਗਾਰੇ ਨੂੰ ਬਾਈ ਸਿਆਣਦਾ ਨਹੀਂ ਹੈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਊਗਾ ਵੀ, ਆਪਾਂ ਵੀ ਗੁੱਡ ਆ। ਪਹਿਲਾਂ ਤਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਸਟਾਰਟ ਕਰਦੇ ਹਾਂ ਬਈ ਆਪਾਂ ਮੋਟਰ ਤੇ। ਜਿਹੜਾ ਕਿ ਮੇਰੇ ਵੀਰ ਨਵੇਂ ਦੇਖ ਰਿਹਾ ਬਲੌਗ ਨੂੰ ਬਈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦਾ ਬਲੌਗ ਆਪਾਂ ਮੋਟਰ ਤੇ ਸਟਾਰਟ ਕਰ ਰਹੇ ਹਾਂ ਬਈ। ਜਿਹੜਾ ਕਿ ਆਪਾਂ ਨੇ ਬਾਅਦ ਵਿੱਚ ਜੀਰੀ ਲਾਈ ਦੀ, ਇਹਦੇ ਵਿੱਚ ਬਹੁਤ ਜ਼ਿਆਦਾ ਕੱਖ ਹੋ ਗਿਆ ਤਾਂ ਬਾਈ ਅੱਜ ਲੇਬਰ ਬਾਈ ਕੱਖ ਕੱਢ ਰਹੀ ਆ। ਇਹਨਾਂ ਦਾ ਹੋ ਗਿਆ ਤਾਂ ਬਾਈ ਬ੍ਰੇਕਫਾਸਟ ਦਾ ਟਾਈਮ, ਇਹਨਾਂ ਨੇ ਬ੍ਰੇਕਫਾਸਟ ਕਰ ਲਿਆ। ਤੇ ਉਸ ਤੋਂ ਬਾਅਦ ਬਾਈ ਦੇਖੋ ਇੰਨੇ ਬਾਈ ਜੀਰੀ ਮਾ ਫਰਕ ਪੈ ਗਿਆ। ਦੇਖੋ ਪਹਿਲਾਂ ਤਾਂ ਬਾਈ ਬੁਰੀ ਲੱਗ ਰਹੀ ਸੀ, ਦੇਖਣ ਨੂੰ ਵੀ ਬੁਰੀ ਲੱਗ ਰਹੀ ਸੀ, ਕੱਖ ਬਹੁਤ ਜ਼ਿਆਦਾ ਹੋ ਗਿਆ। ਦੇਖੋ ਇੱਧਰ ਤਾਂ ਜੀਰੀ ਵਧੀਆ, ਇੱਧਰ ਤਾਂ ਕੋਈ ਲੋੜ ਨਹੀਂ ਹੈ ਇਹਨੂੰ, ਤਾਂ ਜੀਰੀ ਪਾਰ ਹੋ ਗਈ ਇੱਕ ਤਰ੍ਹਾਂ ਦੀ। ਇਹਨੂੰ ਬਾਈ ਇਹਦੇ ਮਾ ਨਾ ਜਦ ਚੋਆ ਚੱਲਿਆ, ਜਦੋਂ ਬਰਸਾਤ ਪਈ, ਹੁਣ ਮੀਂਹ ਪਿਆ, ਇੱਥੇ ਨਾ ਪਾਣੀ ਚੱਲਿਆ ਪੂਰਾ। ਉਹ ਪਾਣੀ ਚੱਲਣ ਕਰਕੇ ਨਾ ਇੱਥੇ ਬਹੁਤ ਜ਼ਿਆਦਾ ਕੱਖ ਹੋ ਗਿਆ ਤਾਂ ਉਹ ਚਲੋ ਹੁਣ ਲੇਬਰ ਪਾਵਰ ਮਿਲ ਗਈ, ਇਹਨਾਂ ਨੇ ਅੱਜ ਜਾਂ ਕੱਲ੍ਹ 'ਚ ਸਾਰਾ ਫਾਈਨਲ ਕਰ ਦੇਣਾ। ਇੰਨੇ ਵੀ ਫਰਕ ਪੈ ਗਿਆ ਜੀਰੀ ਮਾ ਵੀ ਕੱਖ ਕੱਢੇ ਤੇ। ਬਾਕੀ ਇੱਧਰ ਵਧੀਆ ਜੀਰੀ ਇੱਧਰ ਤਾਂ। ਬਾਕੀ ਤੁਹਾਨੂੰ ਜਿਹੜੀ ਪਹਿਲਾਂ ਲਾਈ ਤੀ ਉਹ ਵੀ ਵਧੀਆ ਹੈ ਨਾ। ਆ ਦੇਖੋ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀਰੀ ਨੂੰ। ਕਿੰਨਾ ਕੱਖ ਆ ਬਈ ਜੀਰੀ ਮਾ?
बहुत है।
ਬਹੁਤ ਆ।
हाँ।
ਚਲੋ ਜੀਰੀ ਤਾਂ ਠੀਕ ਆ।
हाँ, ऐन जीरी है जी।
ਠੀਕ, ਚਲੋ ਕੱਖ ਕੱਢੇ ਸੈੱਟ ਹੋ ਜੂਗੀ ਹੈ ਨਾ।
हाँ।
ਬਾਕੀ ਰੇਹ ਰੂ ਪਾ ਦਿੰਦੇ ਆ, ਮੈਂ ਤੁਰ ਪਾਣਾ ਫਿਰ ਇਹਨੇ।
बस काम ठीक हो जाएगा, बन जाएगा, आयन बन जाएगा।
ਹੱਥ ਦਾ ਫਰਕ ਹੁੰਦਾ ਜੀਰੀ ਲਗਾਉਣ ਕਾ।
हाँ, कलौली में है ना, 42-42 कुंटल सोते भाई का जीरी लगाया है, आयन बन गया है।
ਅੱਛਾ ਅੱਛਾ, ਇਹ ਆਪਣੀ ਕਿੰਨੇ ਕੁਇੰਟਲ ਨਿਕਲ ਜੂਗੀ ਆਈਡੀਆ ਸੇ?
अच्छा, 4.75 का किला ना है।
ਹਾਂ ਹਾਂ।
तो मानो ना 33-34 तो निकलेगा जरूर।
33-34 ਕੁਇੰਟਲ ਕਿੱਲੇ ਕਾ।
हाँ।
ਚਲੋ ਦੇਖਦੇ ਆ, ਬਾਕੀ ਹੁਣ ਟਰਾਲੀਆਂ ਪਾਏ ਤੇ ਪਤਾ ਲੱਗੂਗਾ ਜਦੋਂ ਕਾਟेंगे ਉਸ ਦਿਨ।
33-34 तो जरूर।
ਪਰ ਇੱਕ ਹੈ ਜੀਰੀ ਮਾ ਸਿਰਫ ਅੱਧਾ ਅੱਧਾ ਥੈਲਾ ਰੇਹ ਦਾ ਪਿਆ ਹੋਇਆ ਵਾ।
हाँ।
ਰੇਹ ਨਹੀਂ ਪਿਆ ਵਾ, ਕੋਈ ਦਵਾਈ ਨਹੀਂ ਪਈ ਵੀ, ਕੁਛ ਵੀ ਨਹੀਂ ਪਿਆ ਵਾ।
वो सब अंश है लगाने वाला का भागेगा जीरी।
हाँ हाँ, ये चक्कर आया ना, उरे चोए का पानी करके लगता है, रेह वगैरह लगता है वो पानी, वो गंदा पानी होता ना नाले का, उससे लगने से जीरी बढ़िया होती है।
ये गुड़ देता है ना।
हाँ हाँ।
बस हम गुड़ के हम लोग चल जाएगा, 5 रोज का बाद में देख लेना इसका क्या रंग होता।
पहले नहीं बोला है,
पहले नहीं बोला, 2-4 रोज पहले चाहिए इसको।
तो इसको
कहा था सत्ते को, भूल गया, फोन करया था उसको, भूल गया वो आपको बताना, फिर मैंने कॉल करी नहीं सत्ते को।
10 रोज पहले बोलता है तो इतना फूटता नहीं सर, निकाल।
ਹੁਣ ਬਾਈ ਆਪਾਂ ਆਪਣੇ ਸਵਰਾਜ ਝੋਟੇ ਨੂੰ ਬੜੇ ਬੜੇ ਟਾਇਰਾਂ ਨਾਲ ਕਿਰਾਏ ਦੇ ਕੰਮ ਤੇ ਲੈ ਕੇ ਚੱਲੇ ਆ ਬਾਈ। ਜੇਸੀਬੀ ਨਾਲ ਲਾਉਣਾ ਬਾਈ ਮਿੱਟੀ ਭਰਨ ਪਰ, ਦੇਖਦੇ ਆ ਉੱਥੇ ਕਿਆ ਪਰਫਾਰਮੈਂਸ ਰਹਿੰਦੀ ਆ ਬਾਈ ਟਾਇਰਾਂ ਨਾਲ ਅੱਜ। ਬਾਕੀ ਬਾਈ ਮੇਰੇ ਹਿਸਾਬ ਨਾਲ ਚੱਲਣਾ ਤਾਂ ਠੀਕ ਚਾਹੀਦਾ। ਬਾਕੀ ਬਾਈ ਮੇਰੇ ਹਿਸਾਬ ਨਾਲ ਚੱਲਣਾ ਤਾਂ ਠੀਕ ਚਾਹੀਦਾ।
ਚੱਕਰ ਆਇਆ ਨਾ ਬਾਈ, ਜਿੱਥੇ ਤੇ ਗਿੱਲਾ ਹੋਵੇ ਉੱਥੇ ਦਿੱਕਤ ਆਉਂਦੀ ਆ ਮਾੜੀ ਜੀ, ਜੇ ਪੱਧਰਾ ਇਲਾਕਾ ਹੋਵੇ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਕੀ ਟਰਾਲੀ ਪਰ ਹੁਣ ਚਲਾਏ ਤੇ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਪਰਫਾਰਮੈਂਸ ਹੈ ਟਰੈਕਟਰ ਦੀ, ਬੜੇ ਬੜੇ tyra ਨਾਲ ਕਿਰਾਏ ਦੇ ਕੰਮ ਤੇ। ਉਹ ਤੁਹਾਨੂੰ ਅੱਜ ਦੇ ਬਲੌਗ 'ਚ ਦਿਖਾ ਦੂੰਗਾ ਬਾਈ। ਮੈਂ ਜਾਣਾ ਕਿਤੇ ਕੰਮ ਤੇ, ਬਸ ਤੁਹਾਨੂੰ ਇੱਕ ਅੱਧਾ ਚੱਕਰ ਦਿਖਾ ਦੂੰਗਾ ਵੀ ਟਰੈਕਟਰ ਠੀਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਉਹ ਤੇ ਬਲੌਗ ਦੇ ਵਿੱਚ ਦੇਖ ਲਿਓ ਬਾਈ। ਦੋ ਟਰੈਕਟਰ ਜਾ ਰਹੇ ਆ ਸਵਰਾਜ, ਇੱਕ ਦੂਆ 855 ਤੇ ਦੋ ਜਾ ਰਹੀਆਂ ਬਾਈ ਮਸ਼ੀਨਾਂ। ਦੇਖਦੇ ਜਾ ਕੇ ਬਾਈ, ਕੰਮ ਹਜੇ ਆਪਾਂ ਦੇਖਿਆ ਨਹੀਂ ਵੀ ਕਿਆ ਕੰਮ ਆ, ਉਹ ਹੁਣ ਜਾ ਕੇ ਪਤਾ ਲੱਗੂਗਾ। ਹਾਂਜੀ ਬਾਈ, ਫਾਈਨਲੀ ਆਪਾਂ ਪ੍ਰਧਾਨ ਢਾਬੇ ਤੇ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਬਾਈ। ਇੱਥੇ ਕੰਮ ਕਰਨਾ, ਇੱਧਰਲੀ ਪਰਲੀ ਸਾਈਡ ਮਿੱਟੀ ਪਾਉਣੀ ਆ। ਇੱਕ ਤਾਂ ਵੀ ਆਹ JCB ਆ ਗਈ, ਆਹ ਵੀ AC cabin ਆ ਤੇ ਬਾਕੀ ਆਪਣੀ ਵੀ AC cabin ਆ। ਤੇ ਬਾਕੀ ਬਾਈ ਇੱਕ ਉਹ ਸਵਰਾਜ ਖੜਾ, ਉਹ ਵੀ ਉਹ ਪੁਰਾਣਾ ਖੁੰਡ ਝੋਟਾ ਉਹ ਵੀ ਆ ਬਾਈ, ਉਹ ਮੇਰੇ ਖਿਆਲ ਚ 14-15 ਮਾਡਲ ਆ ਬਾਈ। ਬਾਕੀ ਦੇਖਦੇ ਆ ਬਈ, ਹੈ ਤਾਂ ਗਿੱਲਾ ਜਿਹਾ ਪਿਆ, ਦੇਖਦੇ ਆ ਕੰਮ ਕਿੱਧਰ ਨੂੰ ਚੱਲ ਰਿਹਾ, ਕਿੱਧਰ ਨਹੀਂ ਚੱਲ ਰਿਹਾ। ਢਾਬੇ ਦਾ ਕੰਮ ਚੱਲ ਰਿਹਾ ਬਾਈ ਫਿਲਹਾਲ। ਦੇਖੋ ਬਾਈ, ਟਾਈਮ ਟਾਈਮ ਦੀ ਗੱਲ ਆ, ਕਿਸੇ ਟਾਈਮ ਪਹਿਲੇ ਜ਼ਮਾਨੇ 'ਚ ਇਹ ਗੱਡੀਆਂ ਦੇਖੋ ਕਿੰਨੀ ਚੜ੍ਹਾਈ ਹੁੰਦੀ ਸੀ ਬਾਈ, ਇਹਨਾਂ ਨੂੰ ਹੁਣ ਕੋਈ ਪੁੱਛਦਾ ਨਹੀਂ ਹੈ, ਲੌਕ ਹੋਈ ਵੀ ਆ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਬਾਈ, ਕਿਸੇ ਟਾਈਮ ਇਹ ਗੱਡੀਆਂ ਫਿਲਮਾਂ ਫੁਲਮਾਂ 'ਚ ਤੁਸੀਂ ਦੇਖਿਆ ਬਾਈ, ਪੁਰਾਣੇ ਟਾਈਮ 'ਚ ਇਹ ਗੱਡੀਆਂ ਦੀ ਚੜ੍ਹਾਈ ਹੁੰਦੀ ਸੀ ਬਾਈ, ਇਹ ਮੰਤਰੀਆਂ ਕੋਲ ਹੁੰਦੀ ਸੀ ਇਹੋ ਜਿਹੀ ਗੱਡੀਆਂ। ਹੁਣ ਇਹ ਢਾਬਿਆਂ ਢੁੱਬਿਆਂ ਤੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਬਾਈ। ਆਹ ਟਰੈਕਟਰ ਤਾਂ ਬਾਈ ਲਾ ਤੇ ਆਪਾਂ ਨੇ, ਪੱਕੇ ਮੇ ਚੱਲਣਾ ਬਾਈ, ਪੱਕੇ ਮੇ ਤੇ ਪੱਕੇ ਮੇ ਗੇਰਨਾ, ਬਾਕੀ ਮਸ਼ੀਨ ਦੂਈ ਚੱਕ ਕੇ ਤੇ ਉੱਪਰ ਕਰੀ ਜਾਊਗੀ। ਚੱਕਣਾ ਬਈ ਆਹ ਗਾਰਾ ਜੀ ਆ, ਲੇਲੀ ਜੀ ਆ, ਕੁਆਲੇ ਚੱਕਣਾ ਨਾ, ਜਿਹੜਾ ਉਹ ਸਾਹਮਣੇ ਰੋਡ ਨਿਕਲ ਕੇ ਆ ਰਿਹਾ ਬਈ, ਕੱਲ੍ਹ ਨੂੰ ਰੋਡ ਵਾਲਿਆਂ ਨੇ ਕੰਮ ਸਟਾਰਟ ਕਰਨਾ ਉਰੇ, ਤਾਂ ਕਰਕੇ ਢਾਬੇ ਵਾਲਿਆਂ ਦਾ ਮਲਬਾ ਇਹ ਚੱਕਣਾ ਆਪਾਂ ਨੇ। ਜਿੰਨਾ ਕੁ ਚੱਕ ਹੋਇਆ ਬਈ ਸਾਰਾ ਚੱਕਣਾ ਆਹ। ਹਾਂਜੀ, ਪੱਕੇ ਪਰ ਤਾਂ ਕੋਈ ਦਿੱਕਤ ਨਹੀਂ ਹੈਗੀ ਟਰਾਲੀ ਟਰੂਲੀ 'ਤੇ ਚਲਾਉਣ ਨੂੰ। ਬਾਬਾ ਜੀ, ਉਹ ਚ ਕੱਚੇ ਚ ਪਿਆ ਹੋਵੇ, ਜਿੱਕਣਾ ਗਿੱਲਾ ਗੁੱਲਾ ਗਾਰਾ ਗੂਰਾ ਹੋਇਆ, ਬਾਕੀ ਮਾੜੇ ਮੋਟੇ ਗਾਰੇ ਨੂੰ ਬਾਈ ਸਿਆਣਦਾ ਨਹੀਂ ਹੈ। ਬਾਕੀ ਵੀ ਹੁਣ ਚਲਾਏ ਤੇ ਪਤਾ ਲੱਗੂਗਾ। ਰੋਡ ਪਰ ਤਾਂ ਵਧੀਆ ਚੱਲਦਾ ਬਾਈ, ਹੁਣ ਜਿਹੜਾ ਪੱਕਾ ਥੱਲੇ ਆਓ ਤੇ ਟਰਾਲੀ ਭਰੀ ਲੈ ਆਏ। ਬਾਕੀ ਬਾਈ ਐਂ ਹੈ ਨਾ, ਜਦੋਂ ਕੱਚਾ ਹੋਊਗਾ ਉਸ ਟਾਈਮ ਟਾਇਰ ਨੇ ਜ਼ਿਆਦਾ ਜ਼ੋਰ ਲਾਇਆ ਕਰੂਗਾ, ਛੋਟਾ ਟਾਇਰ ਘੱਟ ਜ਼ੋਰ ਲਾਉਂਦਾ ਤੇ ਬੜਾ ਟਾਇਰ ਜ਼ਿਆਦਾ ਜ਼ੋਰ ਲਾਊਗਾ ਬਾਈ। ਬਾਈ ਝੋਟੇ ਦੇ ਟਾਇਰ ਲਿਬੜ ਗਏ ਆਪਣੇ ਸਵਰਾਜ ਦੇ। ਬਹੁਤ ਲਿਬੜਨਗੇ ਟਾਇਰ ਤਾਂ ਵੀ ਲਿਬੜਨਗੇ। ਦੇਖੋ ਬਾਈ ਕਿੰਨੀ ਕਿੰਨੀ ਮਿੱਟੀ ਚੜ੍ਹ ਗਈ ਟਾਇਰਾਂ ਦੇ ਉੱਪਰ। ਚਲੋ ਕੋਈ ਨਾ ਬਾਈ, ਕੰਮ ਕਰਨਾ ਪਊਗਾ, ਕਰੂੰਗੇ ਹੌਲੀ ਹੌਲੀ ਇਹਦੇ ਨਾਲ। ਬਾਕੀ ਪੱਕੇ ਪਰ ਬਾਈ ਕੋਈ ਦਿੱਕਤ ਨਹੀਂ ਹੈ। ਬਾਕੀ ਆਹ ਖੜਾ ਝੋਟਾ ਸਵਰਾਜ। ਹੁਣ ਲਾਤੇ ਆ ਬਾਈ ਦੂਆ ਸਵਰਾਜ ਝੋਟਾ ਪੁਰਾਣਾ।
ਦੇਖੋ ਬਾਈ, ਦਲਦਲ ਪਈ ਹੈ, ਤਾਂ ਮੀਂਹ ਕਰਕੇ ਗਿੱਲਾ ਪਿਆ ਸਾਰਾ। ਹਾਂਜੀ ਬਾਈ, ਟਰੈਕਟਰ ਤਾਂ ਆਪਾਂ ਨੇ ਕੰਮ ਤੇ ਲਾਤਾ, ਤਾਂ ਹੁਣ ਜਾਣਾ ਤਾਂ ਵੀ ਆਪਾਂ ਨੇ ਘਰ ਨੂੰ। ਘਰ ਨੂੰ ਜਾਣ ਦਾ ਕੋਈ ਸਾਧਨ ਹੈ ਨਹੀਂ। ਤਾਂ ਹੁਣ ਦੇਖੋ ਕੱਦਾ ਰਾਈਡ ਬੁੱਕ ਕਰ ਰਹੇ ਆ ਬਾਈ, ਨਾ ਤਾਂ ਰਾਈਡ ਬੁੱਕ ਹੋ ਰਹੀ ਆ, ਨਾ ਕੋਈ ਆਟੋ ਵਾਲਾ ਰੋਕ ਰਿਹਾ। ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਹੈ ਬਾਈ। ਜਦੋਂ ਵੀ ਕੰਮ ਹੁੰਦਾ ਨਾ, ਜੇ ਊਂ ਕਰਨੀ ਹੋਵੇ ਬਾਈ, ਜਦੀ ਬੁੱਕ ਹੋ ਜਾਂਦੀ ਆ। ਹੁਣ ਦੇਖੋ, ਹੁਣ ਘਰ ਨੂੰ ਜਾਣਾ ਤੇ ਨਾ ਤਾਂ ਕੋਈ ਆਟੋ ਵਾਲਾ ਮਿਲ ਰਿਹਾ ਤੇ ਨਾ ਕੋਈ ਰਾਈਡ ਬੁੱਕ ਹੋ ਰਹੀ ਆ। ਚਲੋ ਦੇਖਦੇ ਆ ਬਾਈ, ਕਰਦੇ ਆ ਕੋਈ ਹੀਲਾ। ਬਾਈ ਫਾਈਨਲੀ ਆਟੋ ਮਿਲ ਗਿਆ, ਬਾਈ ਨੇ ਭਮੀਰੀ ਬਣਾ ਤੀ ਆਟੋ ਦੀ। ਕਾਫੀ ਟਾਈਮ ਬਾਅਦ ਬਾਈ ਆਟੋ ਦਾ ਸਫ਼ਰ ਕਰਿਆ ਆਪਾਂ ਨੇ। ਹਾਂਜੀ ਬਾਈ, ਆਪਣੀ ਨਾ ਥਾਰ ਦਾ 15% ਦੇਖੋ ਯੂਰੀਆ ਰਹਿ ਗਿਆ ਬਾਈ। ਸਰਵਿਸ ਕਰਾਉਣ ਦਾ ਟਾਈਮ ਨਹੀਂ ਲੱਗ ਰਿਹਾ। 30,177 ਕਿਲੋਮੀਟਰ ਚੱਲ ਗਈ, ਜਿਹੜੀ ਕਿ 30,000 ਤੇ 29,000 ਤੇ ਸਰਵਿਸ ਹੋਣੀ ਸੀ ਬਾਈ, 1000 ਕਿਲੋਮੀਟਰ ਵੱਧ ਚਲਾਤੀ। ਬਸ ਬਾਈ ਟਾਈਮ ਹੀ ਨਹੀਂ ਲੱਗ ਰਿਹਾ। ਹਜੇ ਵੀ 5-4 ਦਿਨ ਟਾਈਮ ਨਹੀਂ ਹੈਗਾ ਬਾਈ, ਕੱਲ੍ਹ ਸੰਡੇ ਹੋ ਗਿਆ, ਉਸ ਤੋਂ ਬਾਅਦ ਵੀ ਟਾਈਮ ਨਹੀਂ ਹੈ ਹਜੇ ਸਰਵਿਸ ਕਰਾਉਣ ਦਾ। 15 ਦੀ ਰੇਂਜ ਰਹਿ ਗਈ ਬਾਈ ਇਹਦੀ, ਯੂਰੀਏ ਦੀ। ਬਾਈ ਇਹਦਾ ਨਾ ਯੂਰੀਆ ਮੁੱਕ ਗਿਆ ਤਾਂ ਗੱਡੀ ਉਸੀ ਵੇਲੇ ਉਸੀ ਟਾਈਮ ਬੰਦ ਹੋ ਜਾਣੀ ਬਾਈ, ਗੱਡੀ ਨੇ ਫਿਰ ਸਟਾਰਟ ਨਹੀਂ ਹੋਣਾ ਹੈਗਾ। ਮੈਂ ਤਾਂ ਕੰਪਨੀ ਮਾ ਜਾਊਗੀ ਗੱਡੀ, ਫੇਰ ਸਟਾਰਟ ਹੋਊਗੀ ਬਾਈ। ਹੈ ਤਾਂ ਪੰਗਾ ਹੀ ਆ, ਕਈ ਵਾਰ ਬੰਦਾ ਅਣਜਾਣ ਹੋਵੇ, ਜਿਹਨੂੰ ਇਹ ਚੀਜ਼ਾਂ ਬਾਰੇ ਨੌਲੇਜ ਨਾ ਹੋਵੇ, ਉਹ ਬੰਦਾ ਚਲਾਈ ਜਾਵੇ ਗੱਡੀਆਂ, ਜੇ ਆਪਾਂ ਸੇਲ ਕਰ ਦਿੰਦੇ, ਬੰਦੇ ਨੂੰ ਯੂਰੀਆ ਬਾਰੇ ਨਹੀਂ ਪਤਾ ਹੋਵੇ, ਹੈ ਤਾਂ ਬਾਈ ਪੰਗਾ ਹੀ ਹੈ ਇਹ ਚੀਜ਼ਾਂ ਦਾ। ਪਹਿਲਾਂ ਹੁੰਦੀਆਂ ਸੀ ਬਾਈ ਸਿੰਪਲ ਗੱਡੀਆਂ, ਤੇਲ ਪਾਓ ਚਲਾਓ, ਠੀਕ ਆ। ਯੂਰੀਆ ਵਾਲਾ ਬਾਈ ਲੈਦਾ ਹੀ ਪੰਗਾ ਪੈ ਗਿਆ ਹੁਣ ਤਾਂ। ਹੁਣ ਦੇਖੋ ਬਾਈ, ਆਪਾਂ ਕਈ ਵਾਰ 1000 2000, ਹੁਣ ਪੂਰਾ ਪ੍ਰੋਪਰ ਫੁੱਲ ਕਰਾਉਂਗਾ। ਹਾਂ, 10,000 ਕਿਲੋਮੀਟਰ ਹੀ ਕੱਢਦਾ, 10-11,000 ਕਿਲੋਮੀਟਰ ਹੀ ਕੱਢਦਾ ਬਸ, ਉਹ ਤੇ ਵੱਧ ਨਹੀਂ ਕੱਢ ਰਿਹਾ ਹੈਗਾ। ਹੁਣ ਤੁਸੀਂ ਦੇਖ ਲਿਆ ਬਾਈ ਵੀ 10,000 ਕਿਲੋਮੀਟਰ 11 ਚੱਲੀ ਆ ਆਪਣੀ ਗੱਡੀ, ਦੇਖੋ 15 ਲੈਵਲ ਰਹਿ ਗਿਆ ਸਾਰਾ। ਥਾਰ ਮਾ ਪਵਾ ਰਹੇ ਆਪਾਂ ਹੁਣ ਡੀਜ਼ਲ। ਐਂ ਤਾਂ ਬਾਈ ਪੰਪਾਂ ਤੇ ਵੀ ਯੂਰੀਆ ਮਿਲ ਜਾਂਦਾ, ਵਾਧੂ ਪਈਆਂ ਕੈਨੀਆਂ, ਪਰ ਆ ਪਵਾ ਕੇ ਬਾਈ ਫਾਇਦਾ ਨਹੀਂ ਹੈ, ਫਿਰ ਕੰਪਨੀ ਨਾ ਗਾਰੰਟੀ ਨਹੀਂ ਦਿੰਦੀ ਗੱਡੀ ਦੀ। ਜੇ ਇੰਜਣ ਸਾਈਨ ਜਿਹਾ ਆਉਣ ਲੱਗ ਜਾਵੇ ਨਾ, ਉਸ ਤੋਂ ਬਾਅਦ ਗੱਡੀ ਦੀ ਕੋਈ ਗਾਰੰਟੀ ਨਹੀਂ ਮਿਲਦੀ। ਮੇਰੇ ਹਿਸਾਬ ਨਾਲ ਬਾਹਰ ਤੇ ਨਾ ਪਵਾਓ ਬਾਈ, ਬਸ ਕੰਪਨੀ ਮਾ ਸਰਵਿਸ ਲਈ ਜਾਂਦੇ ਆ ਤਾਂ ਉਸੇ ਟਾਈਮ ਪਵਾ ਲਓ। ਜੇ ਆਪਾਂ ਨੇ ਬਾਹਰ ਤੇ ਪਵਾ ਲਿਆ ਤਾਂ ਕੰਪਨੀ ਵਾਲਿਆਂ ਨੇ ਆਪਾਂ ਨੂੰ 100 ਜਵਾਬ ਸਵਾਲ ਕਰਨਾ ਹੈ ਵੀ ਤੁਸੀਂ ਬਾਹਰ ਤੇ ਕਾਹਤੇ ਪਵਾਇਆ, ਇਹਦੇ ਵਿੱਚ ਨਾ ਸਾਈਨ ਆਉਣ ਲੱਗ ਜਾਂਦਾ ਬਾਈ ਮੀਟਰ ਦੇ ਵਿੱਚ, ਉਹਦੇ ਕਰਕੇ ਬਾਈ ਫਿਰ ਪ੍ਰੋਬਲਮ ਆਉਂਦੀ ਹੈ ਬਹੁਤ ਬੜੀ। ਸਾਰੇ ਬਾਈ ਕੰਪਨੀ ਦੇ ਵਿੱਚ ਹੀ ਪਵਾਇਆ ਕਰੋ। ਬਾਕੀ ਜਦ ਗੱਡੀ ਬਈ ਓਲਡ ਹੋ ਗਈ, ਜੇ ਆਪਾਂ ਬਾਹਰ ਸਰਵਿਸ ਕਰਾਉਣ ਲੱਗੇ ਫਿਰ ਪਏ ਪਵਾ ਲਿਆ ਕਰੋ, ਪਰ ਜਿੰਨਾ ਟਾਈਮ ਆਪਣੀ ਗੱਡੀ ਅੰਡਰ ਵਾਰੰਟੀ ਤੇ ਗਾਰੰਟੀ ਦੇ ਵਿੱਚ ਹੈ ਨਾ, ਉਨਾ ਟਾਈਮ ਬਾਈ ਕੰਪਨੀ ਮਾ ਤੇ ਉਹ ਸਾਰਾ ਪ੍ਰੋਪਰ ਤਰੀਕੇ ਨਾਲ ਗੱਡੀ ਦੀ ਸਰਵਿਸ ਕਰਾਓ। ਪਰ ਲੀਟਰ
ਹੈਂ? ਲੀਟਰ ਦਾ 70 ਰੁਪਏ ਹੋਣਾ।
70 ਰੁਪਏ ਆ ਮੇਰੇ ਖਿਆਲ ਚ, ਕੰਪਨੀ 'ਚ 100 ਰੁਪਏ ਹੋਊਗਾ ਨਾ। 30 ਕੁ ਰੁਪਏ ਦਾ ਫਰਕ ਆ ਬਾਈ। ਇਹ ਬਾਲਟੀ ਕਿੰਨੇ ਲੀਟਰ ਦੀ ਆ?
20 ਲੀਟਰ।
20 ਲੀਟਰ ਦੀ 1400 ਰੁਪਏ ਦੀ। ਠੀਕ ਆ ਬਾਈ, ਠੀਕ ਆ। ਕੰਪਨੀ ਕਿਹੜੀ ਆ?
HP ਦਾ ਹੋਣਾ।
HP ਦਾ। ਠੀਕ ਹੈ, ਠੀਕ।
ਇੱਥੇ ਥਾਰ ਦੇ ਇੱਥੇ ਇਹਦੇ ਵਿੱਚ ਯੂਰੀਆ ਪੈਂਦਾ, ਕੀਪ ਰਾਹੀਂ ਪਾਉਂਦੇ ਆ ਬਈ ਕੰਪਨੀ ਵਾਲੇ। ਇਹਨੂੰ ਇੱਥੇ ਕੀਪ ਲਾ ਕੇ ਨਾ ਉਹਦੇ ਵਿੱਚ ਇੰਸਟਾਲ ਹੁੰਦਾ ਬਈ ਯੂਰੀਆ ਫਿਰ। ਬਾਕੀ ਬਈ ਆਪਣੀ ਥਾਰ ਦੇ ਨਾ ਦੇਖੋ ਸਕ੍ਰੈਚ ਪੈ ਗਏ, ਸਾਫ਼ ਕਰਾਉਣੇ ਪੈਣੇ ਆ ਬਈ। ਆਹ ਗੜ ਗਈ ਤੀ ਨਾ ਇੱਕ ਵਾਰ, ਮੈਂ ਬਲੌਗ 'ਚ ਤਾਂ ਪਾਈ ਨਹੀਂ ਹੈਗੀ। ਇਹ ਦੋਏ ਪਿਛਲੇ ਟਾਇਰ ਪਰ ਜ਼ਿਆਦਾ ਹੈ ਤੇ ਮੂਹਰਲੇ ਪਰ ਘੱਟ ਆ। ਦੇਖੋ ਬਾਈ, ਖਰੜ ਨਾ ਮੋਹਾਲੀ ਵਾਲਾ ਜਿਹੜਾ ਪੁਲ ਵੀ ਲੱਗ ਗਿਆ ਬਾਈ, ਉਸ ਤੋਂ ਬਾਅਦ ਵੀ ਟ੍ਰੈਫਿਕ ਖਰੜ ਮਾ ਤੇ ਗਈ ਨਹੀਂ ਹੈਗੀ ਬਾਈ। ਜਿਹੜਾ ਹੁਣ ਮਾੜੀ ਮੋਟੀ ਬਰਸਾਤ ਹੋਈ ਆ ਨਾ, ਇੱਥੇ ਰੋਡ ਪਰ ਨਾ ਕਿਤੇ ਕਿਤੇ ਟੋਏ ਜੇ ਪੈ ਗਏ ਬਾਈ, ਉਹਦੇ ਵਿੱਚ ਨਾ ਪਾਣੀ ਭਰ ਜਾਂਦਾ। ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ ਟ੍ਰੈਫਿਕ ਦਾ। ਹੁਣ ਆਪਾਂ ਨੂੰ ਘੱਟੋ ਘੱਟ ਤੇ ਅੱਧਾ ਪੌਣਾ ਘੰਟਾ ਹੋ ਗਿਆ ਬਾਈ, ਖਰੜ ਤੇ ਲੈ ਕੇ ਰੰਧਾਵਾ ਰੋਡ ਕੋਲ ਤੇ ਲੈ ਕੇ ਹਜੇ ਤੱਕ ਆਪਾਂ ਤੇ 2-3 ਕਿਲੋਮੀਟਰ ਨਹੀਂ ਜਾ ਹੋਇਆ ਬਾਈ। ਇੰਨਾ ਜਾਮ ਲੱਗਿਆ ਪਿਆ। ਤਾਂ ਮਾੜਾ ਮੋਟਾ ਹੁਣ ਖੁੱਲਿਆ ਬਾਈ, ਹੈ ਉੱਥੇ ਤੱਕ ਆ, ਹੈ ਰਸਤਾ, ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਆਹ ਟੋਏ ਕਰਕੇ, ਜਿਹੜੇ ਰੋਡ ਤੇ ਗੱਡੇ ਆ, ਇਹਨਾਂ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੈ ਬਾਈ, ਕਿਉਂ ਗੱਡੀ ਵਾਲੇ ਟਰੱਕ ਵਾਲੇ ਖੜਾ ਕੇ ਖੜ ਜਾਂਦੇ ਆ, ਤੋਰਦੇ ਨਹੀਂ ਹੈਗੇ ਉਹ, ਤੇ ਬਾਕੀ ਗੱਡੀ ਵਾਲੇ ਵੀ ਖੜਾ ਕੇ ਖੜ ਜਾਂਦੇ ਆ ਵੀ ਖਬਰ ਨਹੀਂ ਕਿਆ ਚੀਜ਼ ਹੈ ਕਿਆ ਨਹੀਂ। ਜਿਹੜਾ ਬਾਈ ਅਣਜਾਣ ਬੰਦਾ, ਉਹਨੂੰ ਡਰ ਹੁੰਦਾ ਨਾ ਵੀ ਥੱਲੇ ਕੋਈ ਜ਼ਿਆਦਾ ਡੂੰਘਾ ਟੋਆ ਨਾ ਹੋਵੇ। ਤੁਸੀਂ ਦੇਖੋ, ਆਹ ਦੇਖੋ ਕਿੰਨੇ ਕਿੰਨੇ ਡੂੰਘੇ ਟੋਏ ਪਏ ਹੋਏ ਆ ਬਾਈ। ਸਰਕਾਰ ਨੂੰ ਇਹ ਚੀਜ਼ਾਂ ਦਾ ਸੋਲੂਸ਼ਨ ਕਰਨਾ ਚਾਹੀਦਾ। ਟੋਆ ਹੈ ਬਾਈ ਡੂੰਘਾ ਹੀ ਆ, ਟਰੱਕ ਵਾਲੇ ਵੀ ਵਿਚਾਰੇ ਕਿਆ ਕਰਨ। ਦੇਖੋ ਤੁਸੀਂ ਕਿੱਡਾ ਟੋਆ ਦਾ, ਆਪਣੀ ਥਾਰ ਗੱਡੀ ਝੋਟਾ ਗੱਡੀ ਆ, ਇਹਨੂੰ ਤਾਂ ਸਿਆਣਨਾ ਨਹੀਂ ਬਾਈ। ਦੇਖੋ ਇਹ ਤਾਂ ਬਾਈ ਝੋਟਾ ਗੱਡੀ ਆ, ਤਾਂ ਨਿਕਲ ਜਾਣਾ। ਬਾਕੀ ਬਈ ਟਰੱਕ ਤਾਂ ਉਹ ਦੇਖੋ ਬਾਈ ਕਿੰਨਾ ਟੇਢਾ ਹੋ ਗਿਆ ਟਰੱਕ, ਟੋਆ ਡੂੰਘਾ ਨਾ ਬਾਈ। ਜੇ ਹੁਣ ਗੱਡੀ ਦਾ ਟਾਇਰ ਗਿਰਿਆ ਨਾ, ਮੈਂ ਤੁਹਾਨੂੰ ਦਿਖਾਉਣਾ ਬਾਈ। ਜੇ ਬਾਈ ਬਚਾ ਕੇ ਕੱਢ ਲਿਆ ਬਾਈ ਨੇ, ਉਹ ਕਹਿ ਨਹੀਂ ਸਕਦਾ ਮੈਂ। ਉਹਦੇ ਕਰਕੇ ਬਾਈ ਜਾਮ ਲੱਗਿਆ ਪਿਆ। ਬਾਕੀ ਬਾਈ ਥਾਰ ਮਾ ਇਹ ਬੜੀ ਪ੍ਰੋਬਲਮ ਆ ਰਹੀ ਹੈ ਨਾ, ਜਿਹੜਾ ਕਿ DF ਵਾਲਾ ਸਾਈਨ ਆ ਰਿਹਾ, ਇਹਦੇ ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਹੈ ਬਾਈ। ਦੇਖੋ ਆਪਣੀ ਗੱਡੀ ਟੋਏ ਮਾ ਗਿਰੀ ਆ, ਐਨ ਬੜੇ ਬੜੇ ਟੋਏ ਹੋ ਗਏ ਬਾਈ, ਕਿਉਂ ਜਦ ਗਿੱਲਾ ਹੁੰਦਾ ਹੈ, ਟਾਇਰ ਘੁੰਮਦਾ, ਉਹਦੇ ਨਾਲ ਸੜਕ ਦਾ ਬੈਲੈਂਸ ਵਿਗੜ ਜਾਂਦਾ ਤੇ ਉਹ ਟੋਏ ਨੂੰ ਹੋਰ ਡੂੰਘਾ ਕਰ ਦਿੰਦਾ ਬਾਈ, ਟਾਇਰ ਜਦ ਪਾਣੀ ਦੇ ਵਿੱਚ ਜਾਂਦਾ। ਚਲੋ ਠੀਕ ਆ ਬਾਈ, ਅੱਜ ਦਾ ਵਲੌਗ ਵਿੱਚ ਆਪਾਂ ਇੰਨਾ ਹੀ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇਹਨੂੰ ਇੱਥੇ ਹੀ ਖਤਮ। ਮਿਲਦੇ ਹਾਂ ਬਾਈ ਨੈਕਸਟ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗੇ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਮੇਰੇ ਵੀਰੋ।